ਇਹ ਗਏ ਸੀ ਫੱਤੋਵਾਲ ਪਿੰਡ ਗਏ ਸੀ, ਉੱਥੋਂ ਆ ਰਹੇ ਸੀ। ਉੱਥੇ ਇਹਨਾਂ ਦੇ ਵਿੱਚ ਇੱਕ ਗੱਡੀ ਵੱਜੀ ਆ ਜੀ ਦੋਨਾਂ ਦੇ ਵਿੱਚ। ਇਹ ਆਪਦੀ ਸਾਈਡ ਤੇ ਸੀ ਬਿਲਕੁਲ, ਦੋਵਾਂ ਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਵਾਲਾ ਜੀ ਦੱਸਿਆ ਵਾ ਪੁਲਿਸ ਵਿੱਚ ਆ ਮੁਲਾਜ਼ਮ ਆ। ਹਾਂਜੀ, ਮੁਲਾਜ਼ਮ ਆ, ਉਹਦੀ ਗੱਡੀ ਆ। ਹਾਂਜੀ, ਦੋਨੇ ਵਿਆਹੇ ਹੋਏ। ਹਾਂਜੀ ਸਰ, ਛੋਟੇ ਛੋਟੇ ਬੱਚੇ ਹਾਂਜੀ ਉਹਨਾਂ ਦੇ ਦੋਨੇ ਪ- ਪਰਿਵਾਰਾਂ ਦੇ।
ਜੀ ਭਾਈ, ਕੀ ਨਾਮ ਆ ਤੇ ਕੀ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਜੀ, ਪਿੰਡ ਕਰਾ ਰਾਮ ਸਿੰਘ, ਜ਼ਿਲ੍ਹਾ ਜਲੰਧਰ ਦਾ ਇਹ ਵਸਨੀਕ ਰਹਿਣ ਵਾਲੇ। ਹਾਂਜੀ, ਇਹ ਮੇਰੇ ਨਾਲ ਯਾਨੀ ਕਿ ਮੇਰੇ ਪਿੰਡ ਦਾ ਵਾ ਇੱਕ ਸੁਰਿੰਦਰ ਸਿੰਘ, ਪਿਤਾ ਦਾ ਨਾਮ ਹੈਗਾ ਨਾ- ਨਾਥੀ ਜੀ, ਇਹਨਾਂ ਦਾ ਨਾਂ ਪਿੰਡ ਸਾਬੂਵਾਲ ਜੀ ਇਹਦਾ। ਇੱਕ ਸੂਰਜ ਵਾ ਜੀ, ਦੋਨੇ ਮੇਰੇ ਨਾਲ ਕੰਮ ਤੇ ਆਏ ਸੀ ਅੱਜ। ਇਹ ਇਹ ਗਏ ਸੀ ਫੱਤੋਵਾਲ ਪਿੰਡ ਗਏ ਸੀ, ਉੱਥੋਂ ਆ ਰਹੇ ਸੀ। ਠੀਕ ਆ ਜੀ, ਪੀਰ ਗੈਬ ਗਾਜੀ ਦੇ ਬੇਰ ਸਾਹਿਬ ਦੇ ਲਾਗੇ ਪੀਰ ਗੈਬ ਗਾਜੀ ਜਗ੍ਹਾ ਵਾ ਇੱਕ, ਉੱਥੇ ਇਹਨਾਂ ਦੇ ਵਿੱਚ ਇੱਕ ਗੱਡੀ ਵੱਜੀ ਆ ਜੀ ਦੋਨਾਂ ਦੇ ਵਿੱਚ। ਇਹ ਆਪਦੀ ਸਾਈਡ ਤੇ ਸੀ ਬਿਲਕੁਲ, ਗੱਡੀ ਵਾਲੇ ਜਾਣੀ ਕਿ ਇੱਦਾਂ ਚਾਹ ਗੱਡੀ ਇਹਨਾਂ ਵਾਲੀ ਸਾਈਡ ਤੇ ਆਣ ਕੇ ਵੱਜੀ ਆ। ਠੀਕ ਆ ਜੀ, ਅਸੀਂ ਮੰਗ ਕਰਦੇ ਆ ਵੀ ਯਾਨੀ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਧੱਕਾ ਬਹੁਤ ਵੱਡਾ ਹੋਇਆ ਯਾਨੀ ਕਿ ਯਾਨੀ ਕਿ ਗਰੀਬ ਪਰਿਵਾਰ ਆ।
ਦੋਵਾਂ ਦੀ ਡੈਥ ਹੋ ਗਈ ਹੈ ਮੌਕੇ ਤੇ?
ਦੋਵਾਂ ਦੀ ਮੌਕੇ ਤੇ ਡੈਥ ਹੋ ਗਈ। ਹਾਂਜੀ, ਇਹ ਮੈਂ ਕਿ ਪੱਥਰ ਰਗੜਾਈ ਦਾ ਕੰਮ ਕਰਦੇ ਸੀ। ਹਾਂਜੀ।
ਕਿੱਥੋਂ ਕਿੱਥੇ ਆ ਰਹੇ ਜੀ?
ਇਹ ਸੁਲਤਾਨਪੁਰੋਂ ਪਹਿਲਾਂ ਉੱਥੇ ਗਿਆ ਫੱਤੋਵਾਲ ਜੀ, ਫੱਤੋਵਾਲ ਉਹ ਯਾਨੀ ਕਿ ਸਮਾਨ ਲੈ ਕੇ ਯਾਨੀ ਕਿ ਇੱਦਾਂ ਮਤਲਬ ਰੇਹੜੀ ਤੇ ਲਦਾ ਕੇ ਜੀ ਵਾਪਸ ਆ ਰਹੇ ਸੀ। ਹਾਂਜੀ ਹਾਂਜੀ ਮੋਟਰਸਾਈਕਲ ਤੇ ਹਾਂਜੀ ਆ ਰਹੇ ਸੀ।
ਮੋਟਰਸਾਈਕਲ ਤੇ ਆ ਰਹੇ ਜੀ?
ਗੱਡੀ ਵਾਲਾ ਜੀ ਦੱਸਿਆ ਵਾ ਪੁਲਿਸ ਵਿੱਚ ਆ ਮੁਲਾਜ਼ਮ ਆ। ਹਾਂਜੀ, ਮੁਲਾਜ਼ਮ ਆ, ਉਹਦੀ ਗੱਡੀ ਆ। ਹਾਂਜੀ।
ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਰਦੇ ਆ ਹਾਂਜੀ, ਯਾਨੀ ਕਿ ਜ਼ਿਆਦਾ ਇਨਸਾਫ ਚਾਹੀਦਾ ਸਾਨੂੰ। ਯਾਨੀ ਕਿ ਜੇ ਇਹਨ- ਇਹ ਉਹ ਸਾਈਡ ਤੇ ਹੋਣ ਫਿਰ ਤਾਂ ਅਸੀਂ ਕਹੀਏ ਵਾਕਈ ਇਹਨਾਂ ਦੀ ਗਲਤੀ ਆ, ਪਰ ਗੱਡੀ ਇਹਨਾਂ ਦੇ ਸਾਈਡ ਤੇ ਆਈ ਆ। ਸਾਰੇ ਸਾਰੇ ਇਹਨਾਂ ਦੀ ਉਮਰ ਇੱਕ ਦੀ ਹੈਗੀ ਆ ਛੱਤੀ ਕੁ ਸਾਲ, ਸੈਂਤੀ ਸਾਲ ਦੀ, ਇੱਕ ਦੀ ਉਮਰ ਹੈਗੀ ਆ ਤਕਰੀਬਨ ਲਗਭਗ ਤੀਹ ਬੱਤੀ ਸੇ ਬੱਚੋ। ਦੋਨੇ ਵਿਆਹੇ ਹੋਏ। ਹਾਂਜੀ ਸਰ, ਛੋਟੇ ਛੋਟੇ ਬੱਚੇ ਹਾਂਜੀ ਉਹਨਾਂ ਦੇ ਦੋਨੇ ਪ- ਪਰਿਵਾਰਾਂ ਦੇ।
ਕੀ ਸਥਿਤੀ ਹੈ?
ਮੈਂ doctor Harpreet Singh, civil hospital Sultanpur Lodhi ਤੋਂ। ਆਪਣੇ ਕੋਲ ਤਕਰੀਬਨ ਇੱਕ ਘੰਟਾ ਪਹਿਲਾਂ ਐਕਸੀਡੈਂਟ ਕੇਸ ਆਏ ਆ ਦੋ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੁਰਿੰਦਰ ਸਿੰਘ ਸਨ of ਨਾਥੀ, ਇਹ ਸਾਬੂਵਾਲ ਦਾ ਰਹਿਣ ਵਾਲਾ। ਦੂਸਰਾ ਸੂਰਜ ਸਿੰਘ ਸਨ of Lehmber Singh, ਇਹ ਕੰਗ ਕਲਾਂ ਜਲੰਧਰ ਦਾ ਰਹਿਣ ਵਾਲਾ। ਇਹਨਾਂ ਦਾ ਐਕਸੀਡੈਂਟ ਜਲੰਧਰ ਮੂਸੇਵਾਲ ਰੋਡ ਤੇ ਹੋਇਆ। ਇਹ ਦੋਨੋਂ ਬਰੋਡਡ ਆਏ ਆ ਆਪਣੇ ਕੋਲ। ਇਹਨਾਂ ਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ ਤੇ ਜਿਹੜੀਆਂ ਬੋਡੀਜ਼ ਆ ਮੋਰਚਰੀ ਦੇ ਵਿੱਚ ਰਖਵਾ ਲਈਆਂ ਗਈਆਂ ਨੇ ਤੇ ਇਹਨਾਂ ਦੇ ਅਟੈਂਡੈਂਟ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ।